ਇਹ ਲਗਭਗ 11:30 ਤੋਂ 12 ਵਜੇ ਦੇ ਵਿੱਚ ਵਿੱਚ ਜੜੀ ਹੈ ਇੱਕ ਇੱਥੇ ਵੀ ਬੜੀ ਬੈਡ ਜੜੀ ਹੈ ਇਨਫੋਰਮੇਸ਼ਨ ਆਪਾਂ ਨੂੰ ਮਿਲੀ ਸੀ ਜਿਹਦੇ ਕਰਕੇ ਇੱਥੇ ਆਏ ਆ ਇਹ ਐਕਚੁਅਲੀ ਇੱਥੇ ਜੋਤੀਸਰ ਜਿਹੜਾ ਚੌਕ ਆ ਬੜਾ ਉੱਥੇ ਕੋਈ 5-6 ਬੰਦੇ ਜਿਹੜੇ ਆਏ ਆ ਮੋਟਰਸਾਈਕਲਾਂ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਤੇ ਜਿਹਦੇ ਵਿੱਚ ਇੱਕ ਆਕਾਸ਼ਦੀਪ ਇਹ 17 ਸਾਲ ਦਾ ਲੜਕਾ ਜਿਹੜਾ ਉਹ ਜਖਮੀ ਆ ਜਿਹਨੂੰ ਸਿਵਲ ਹਸਪੀਟਲ ਭੇਜਿਆ ਜਾ ਚੁੱਕਾ ਉਹ ਲੜਾਈ ਤੇ ਗੜਾਈ ਤਾਂ ਕੋਈ ਪਰਾਣੀ ਨਹੀਂ ਇਹਦੇ ਬਾਰੇ ਹਾਲੇ ਕੁਝ ਨਹੀਂ ਪਤਾ ਜੀ ਕਿਉਂਕਿ ਆਪਾਂ ਫਿਲਹਾਲ ਤੇ ਜਿੱਦਾਂ ਜਿਹੜੀ ਦਾਨੀ ਜੀ ਅੱਜ ਦੇ ਆਕਾਸ਼ ਦੀਪ ਦੀ ਉਹਨੂੰ ਪੁੱਛਿਆ ਵਾ ਉਹਨੂੰ ਕੋਈ ਜ਼ਿਆਦਾ ਹਲੇ ਇੰਨਾ ਪਤਾ ਨਹੀਂ ਆ ਪੱਕੇ ਹਸਪੀਟਲ ਜਾ ਰਹੇ ਆ ਉੱਥੇ ਜਾ ਕੇ ਜਿੱਦਾਂ ਦੇ ਵੀ ਉਹ ਸਟੇਟਮੈਂਟ ਸਾਨੂੰ ਰਿਪੋਰਟ ਕਰਾਏਗਾ ਉਹਦੇ ਮੁਤਾਬਕ ਪਤਾ ਲੱਗ ਸਕਦਾ ਜੀ ਜਿੱਦਾਂ ਦੇ ਵੀ ਪਹਿਲਾਂ ਗੋਲੀ ਚੱਲੀ ਇਹ ਪਤਾ ਲੱਗਾ ਜੀ ਆਕਾਸ਼ ਦੇ ਵੀ 1.5 ਸਾਲ ਪਹਿਲੇ ਜਿਹੜੀ ਆ ਆਕਾਸ਼ ਦੇ ਫਾਦਰ ਦੇ ਵੀ ਗੋਲੀ ਲੁੱਟੜ ਕਰਕੇ ਮੌਤ ਹੋਈ ਸੀ ਉਹ ਵੀ ਝੰਡੇ ਵਾਲੇ ਪਰਚਾ ਦਰਜ ਆ ਉਹ ਵੀ ਆਪਾਂ ਪੁਰਾਣਾ ਰਿਕਾਰਡ ਵੀ ਦੇਖਾਂਗੇ ਕਿ ਕਿਹ ਇਹ ਤੇ ਪਰ ਇਹ ਲੈ ਆਪਾਂ ਕਲੀਅਰ ਕੱਟ ਨਹੀਂ ਕਰ ਸਕਦੇ ਪਹਿਲੇ ਆਪਾਂ ਦੂਸਰੇ ਜਿਹੜਾ ਪਹਿਲੇ ਆਲਰੇਡੀ ਅ ਪਰਚਾ ਦਰਜਿਆ ਉਹਦੇ ਤੇ ਵੀ ਆਪਾਂ ਵਰਤ ਕਰਾਂਗੇ ਖੋਲ ਕਿੰਨੇ ਕ ਮਿਲੇ ਜੀ ਖੋਲ ਸਾਨੂੰ 7 ਦੇ ਕਰੀਬ ਕ ਮਿਲੇ ਕਿੰਨੀ ਲੱਗਿਆ ਜੀ ਤੁਹਾਨੂੰ ਕਿੰਨੀ ਕ ਫਾਇਰਿੰਗ ਹੋਈ ਗਸੀ ਸਾਡੇ ਨਾਲ ਫਾਇਰਿੰਗ ਜਿੰਨੇ ਕੋਲ ਮਿਲੇ ਉਹਦੇ ਹਿਸਾਬ ਨਾਲ ਤੇ ਉਨੀ ਕਰ ਦਿੰਦੇ ਆ ਆ ਫਿਲਹਾਲ ਤੇ ਇਹੋ ਹੀ ਆ ਕੋਈ ਨਾ ਕੋਈ ਐਨੀਮੀਟੀ ਹੈ ਜੀ ਜਾਂ ਕੋਈ ਨਾ ਕੋਈ ਹੋਰ ਕਾਰਨ ਆ ਯਾਰ ਰஞ்சிਸ਼ ਬਾਜੀ ਜਾਂ ਕੋਈ ਹੋਰ ਕਰਨੇ ਸਾਰੇ ਐਂਗਲ ਦੇਖਾਂਗੇ ਕੱਲ ਰਾਤ ਕਨੇ ਸ਼ੇਖੂਪੁਰ ਅਮਲੇ ਚ ਵੀ ਹੋਇਆ ਸ਼ੇਖੂਪੁਰ ਅਮਲੇ ਚ ਉਹ ਤੇ ਉਹਨਾਂ ਦੀ ਪੁਰਾਣੀ ਜਿਹੜੀ ਆ ਐਨਿਮੀਟੀ ਚੱਲ ਰਹੀ ਆ ਆ ਰਹੀ ਆ ਉਹਦੇ ਤਹਿਤ ਉਹਨਾਂ ਦੋ ਗੁੱਟਾਂ ਦੇ ਵਿੱਚ ਆਪਸ ਵਿੱਚ ਹੋਈ ਸੀ ਲੜਾਈ ਝਗੜਾ ਉਹਦੇ ਚ ਵੀ ਆਪਾਂ ਪਰਚਾ ਦਰਜ ਕੀਤਾ ਡੀਐਸਪੀ ਸਾਹਿਬ ਜਿੱਦਾਂ ਜੇ ਨਾਲਾ ਗਾਜੀ ਗੋਲੀ ਨਹੀਂ ਆਉਂਦਾ ਉਹਦੇ ਚ ਜਖਮੀ ਜਿਹੜਾ ਹੋਇਆ ਉਹ ਮਤਲਬ ਫਾਇਰ ਨਾਲ ਨਹੀਂ ਹੋਇਆ ਉਹਦੇ ਚ ਉਹਦੇ ਡਾਕਟਰ ਵਗੈਰਾ ਵਜੇ ਆ ਜਿਹੜਾ ਹਸਪੀਟਲ ਐਡਮਿਟ ਆ ਉਹਦੇ ਵੀ ਆਪਾਂ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰਦੇ ਆ ਇਸ ਵਿੱਚ ਜੰਡਾਲਾ ਵੀ ਬੋਲੀ ਚਲਣੀ ਆਮ ਗੱਲ ਹੋ ਗਈ ਲਾਅ ਐਂਡ ਆਰਡਰ ਕਿਤੇ ਡਿਸਟਰਬ ਨਹੀਂ ਦਿਸਦਾ ਭਾਈ ਨਹੀਂ ਲਾਅ ਐਂਡ ਆਰਡਰ ਤੇ ਦੇਖੋ ਡਿਸਟਰਬ ਤੇ ਨਹੀਂ ਆ ਕਿਉਂਕਿ ਆਪਾਂ ਤਾਂ ਪੂਰੀ ਕੋਸ਼ਿਸ਼ ਕਰਦੇ ਹਾਂ ਜਦੋਂ ਵੀ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਇਮੀਡੀਏਟਲੀ ਜਾਣਦੇ ਹਾਂ ਤੇ ਆਮ ਪਬਲਿਕ ਨੂੰ ਵੀ ਚਾਹੀਦਾ ਵੀ ਆਮ ਪਬਲਿਕ ਹੈ ਸਾਡੀ ਉਹਨਾਂ ਨੂੰ ਅਵੇਅਰ ਚਾਹੀਦਾ ਅਵੇਅਰ ਹੋਣਾ ਚਾਹੀਦਾ ਜਿਹੜੇ ਉਹਨਾਂ ਦੇ ਕੋਈ ਮਾੜੇ ਬੰਦੇ ਆ ਜਾਂ ਮਾੜੇ ਅੰਸਰ ਆ ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਆ ਜਿਨ੍ਹਾਂ ਕੋਲ ਨਜਾਇਜ਼ ਵੈਪਨ ਆ ਕੋਈ ਕੋਈ ਇਦਾਂ ਦੇ ਕੰਮ ਕਰਦੇ ਆ ਗਲਤ ਕੰਮ ਕਰ ਰਹੇ ਆ ਉਹਨਾਂ ਬਾਰੇ ਸਾਨੂੰ ਗੁਪਤ ਸੂਚਨਾ ਦੇਣੀ ਚਾਹੀਦੀ ਹੈ ਤਾਂ ਕਿ ਆਪਾਂ ਇਹਨਾਂ ਨੂੰ ਕਾਬੂ ਕਰ ਸਕੀਏ ਸਾਨੂੰ ਲੋਕਾਂ 'ਚ ਸਹਿਮ ਦਾ ਮਾਹੌਲ ਆ ਜੀ ਪਪਾ ਦੇਖੋ ਸਹਿਮ ਦਾ ਮਾਹੌਲ ਇਸ ਕਰਕੇ ਜਦੋਂ ਕੋਈ ਇਦਾਂ ਦਾ ਇਨਸੀਡੈਂਟ ਹੁੰਦਾ ਨੇਚਰਲੀ ਹੋ ਜਾਂਦਾ ਵਾ ਪਰ ਆਪਾਂ ਪੁਲਿਸ ਪੂਰੀ ਮਸਤੈਦ ਆ ਜਦੋਂ ਵੀ ਇਦਾਂ ਦੀ ਕੋਈ ਗੱਲ ਹੁੰਦੀ ਆ ਆਪਾਂ ਇਮੀਡੀਟਲੀ ਪਹੁੰਚਦੇ ਆ ਤੇ ਲੋਕਾਂ ਦੀ ਆਪਾਂ ਸੇਫਟੀ ਐਂਡ ਸਕਿਉਰਿਟੀ ਪੂਰੀ ਸੀਪੇ ਨਾਲ ਆਪਾਂ ਜਿਹਦੀ ਗੋਲੀ ਲੱਗੀ ਉਹਦਾ ਹਾਲਾਤ ਕਿਹੋ ਜਿਹਾ ਹੈ ਉਹ ਨਹੀਂ ਆਊਟ ਆਫ ਡੇਂਜਰ ਕੋਈ ਕਿੱਥੇ ਲੱਗੀ ਉਹਦੀ ਰਾਈਟ ਪੈਰ ਤੇ ਲੱਗੀ ਆ ਤਾਂ ਜੀ ਆਉਣ ਵਾਲਾ ਮਾਹੌਲ ਕੀ ਹੈ ਜੀ ਜੰਡਿਆਲੇ ਦਾ ਪੁਲਿਸ ਦੇ ਮਤਲਬ ਨਹੀਂ ਨਹੀਂ ਆਉਣ ਵਾਲਾ ਮਾਹੌਲ ਬਕਲੀਆ ਬਣਾਵਾਂਗੇ ਜੀ ਕੋਈ ਗੱਲ ਨਹੀਂ ਸੀਨੀਅਰ ਅਫਸਰ ਵੀ ਇਹਦੇ ਤੇ ਵਰਕ ਕਰ ਰਿਹਾ ਸਾਨੂੰ ਡਾਇਰੈਕਸ਼ਨ ਵੀ ਆ ਰਹੀਆਂ ਵੱਧ ਤੋਂ ਵੱਧ ਆਪਾਂ ਹੋਰ ਜਿਹੜੀ ਹੈ ਸਾਨੂੰ ਜਿਹੜੀ ਸਟਰੈਂਥ ਆਪਾਂ ਲੈ ਕੇ ਇਹਨੂੰ ਸਹੀ ਤਰੀਕੇ ਕਰਾ ਹੋਈ ਜੀ ਸਾਰਾ ਸੀਸੀਟੀਵੀ ਫੁਟੇਜ ਆਈ ਸਾਹਮਣੇ ਤੇ ਹਾਂਜੀ ਸੀਸੀਟੀਵੀ ਫੁਟੇਜ ਅਸੀਂ ਇਸ ਨੂੰ ਫੁਟੇਜ ਨਾਲ ਲੈ ਆਪਾਂ ਚੈੱਕ ਕਰਦੇ ਹਾਂ ਜੀ ਉਹ ਚੈੱਕ ਕਰਦੇ ਹਾਂ ਦੇਖਦੇ ਹਾਂ ਦੀ ਸਕਰੀਨ ਤੇ ਠੀਕ ਹੈ ਕੀ ਕਰਦੇ ਇਹ ਲੈ ਲਈ वे खड़े थे यहाँ पे दो बंदे खड़े थे दो बंदे उसके गोली मार के जो ना से बच्का, आ रहे थे भाग आ रहे थे तो यहाँ गाड़ी रपट गई तो यहाँ पे दो बंदूक उनकी गन यहीं पे गिर गई ठाव के डेढ़ डेढ़ गोली चलाने लगे हुए हमने भी शटर अपना बंद कर लिया कब की बात है ये अभी की बात है आधे घंटे की बात चिकनी चिकनी है आधा एक घंटा गोली तो चली कम से कम दस बारह गोली चली पंद्रह गोली चली दो बंदे थे जरा मोटरसाइकिल किसका? है? ये उनका ही है मोटरसाइकिल पे हाँ वे छोड़ के भाग गए दो बंदे थे कितने आदमी को तो गोली लगी है गोली एक ही आदमी के लगी है पैर में कितनी गोली लगी है एक ही गोली लगी है पुलिस तो आई है अभी थोड़ा आई थी अब गई है कहीं को माहौल ऐसी है बस हाँ जी की नाम मेरा नजिंद्र कौर की गल हुई जी ਇਹਨੇ ਇਧਰੋਂ ਆਏ ਗੋਲੀਆਂ ਚਲਾਉਂਦੇ ਉਹਦੇ ਕੱਪੜੇ ਮੰਗ ਕੇ ਆਉਂਦੇ ਅਸੀਂ ਕਿਤੇ ਚੱਲੇ ਸੀ ਪ੍ਰੋਗਰਾਮ ਤੇ ਤੇ ਉੱਥੇ ਕੋਟੇ ਦੁਕਾਨ ਦੇ ਕੋਲ ਗੋਲੀ ਮਾਰਤੀ ਉੱਥੇ ਹੀ ਕੌਣ ਸੀ ਜਿੰਨੂੰ ਗੋਲੀ ਮਾਰੀ ਆ ਜੀ ਮੇਰਾ ਦੋਤਾ ਮੇਰਾ ਕੀ ਨਾਮ ਆ ਕਾਸ਼ ਤੇ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ ਇੱਕੋ ਜੀ ਲੱਗੀ ਪੈਰ ਤੇ ਹੁਣ ਵੇਖਿਆ ਨੀ ਕਿੰਨੀਆਂ ਦੋਤਾ ਲੈ ਕੇ ਦੋਤਾ ਮੁੰਡੇ ਨੂੰ ਲੈ ਕੇ ਪਰ ਇਹ ਵਜੀ ਦੁਪਹਿਰ ਤੇ ਇੱਕੋ ਹੀ ਆ ਕਿੰਨੇ ਲੋਕ ਸੀ ਜਿੰਦੇ ਗੋਲੀਆਂ ਚਲਾ ਰਹੇ ਗੋਲੀਆਂ ਪੰਜ ਜਾਣੇ ਪੰਜ ਦੋ ਜਾਣੇ ਤਿੰਨ ਜਾਣੇ ਰਹਿੰਦੇ ਚੱਲ ਕੇ ਦੋ ਜਾਣੇ ਗੋਲੀਆਂ ਦੋਵਾਂ ਕੋ ਪਿਸਤੌਲ ਇੱਧਰ ਗੋਲੀਆਂ ਚਲਾਉਂਦੇ ਗਏ ਇਧਰੋਂ ਕਿੰਨੇ ਗਰਾਉਂਡ ਜਿਹੜੇ ਫਾਇਰ ਕੀਤੇ ਨੇ ਆ ਵੀ ਕਦੋਂ ਤੁਹਾਡੇ ਸਾਹਮਣੇ ਆ ਉੱਥੇ ਤੱਕ ਖਿਲਰੇ ਆ ਜੇ ਉੱਥੇ ਵੀ ਉੱਥੇ ਵੀ ਪਏ ਆ ਉਹ ਦੁਕਾਨ ਦੇ ਗਾੜੀ ਵੀ ਪਏ ਆ ਠੀਕ ਹੈ ਜੀ ਹਾਂਜੀ ਤੇ ਪੁਲਿਸ ਆ ਆ ਹੁਣ ਆਏ ਆ ਕੀ ਕਾਰਵਾਈ ਕਰ ਰਹੀ ਪੁਲਿਸ ਉਹਦੇ ਵੇਖਣ ਮੁਖ ਨਹੀਂ ਰਹਿ ਜਾਲ ਮੌਕਾ ਵੇਖ ਕੇ ਵੇਖਣ ਦੇ ਜੋ ਕੀ ਮੰਗ ਕਰਦੇ ਜੀ ਕਾਰਵਾਈ ਜੋ ਕਰਨੀ ਕਰੋ ਕਾਰਵਾਈ ਕਾਰਵਾਈ ਚਾਹੀਦੀ ਕੱਲ ਹੋਰ ਵੀ ਕੁਝ ਕਰ ਸਕਦੇ ਜੇ ਅੱਜ ਗੋਲੀ ਵਾਜ ਜਾਂਦੀ ਫੇਰ ਅਸੀਂ ਕੀ ਕਰ ਸਕਦੇ ਜਿਆਦਾ ਵਾਜਾਂਦੀ ਤੇ ਕਿਸੇ ਦੇ ਨਾਲ ਰੰਜਸ ਬਾਜੀ ਤਣੀ ਨਹੀਂ ਨਹੀਂ ਸਾਡੇ ਨਾਲ ਕੋਈ ਨਹੀਂ ਗੱਲਬਾਤ ਹੈਗੀ ਉਹ ਮੁੰਡਾ ਆਇਆ ਕਰਨ ਕਰਨ ਉਹਦੇ ਮਗਰ ਉਹ ਬੰਦੇ ਆਏ ਤੇ ਮਾਰ ਇਨਾਂ ਨੂੰ ਗਏ ਕਿਤਾ ਕਰਨ ਕਰਨ ਉਹ ਇਥੋਂ ਦਾ ਜੰਡਿਆਲੇ ਦਾ ਰਹਿਣ ਜੰਡਿਆਲੇ ਦਾ ਹੀ ਉਹ ਮੁੰਡਾ ਹੋਰ ਇੰਨਾ ਕੋਈ ਉਹਨਾਂ ਦੀ ਲਾਜਪਾਜੀ ਹੈ ਤਾਂ ਕਰਨ ਕਰਨ ਦੇ ਪਿੱਛੇ ਆਏ ਤੇ ਉਹ ਇਨਾਂ ਨੂੰ ਮਾਰ ਕੇ ਖਲੋਤੇ ਆਣ